ਅੱਜ ਤੋਂ ਪਹਿਲਾਂ ਕਿਹੜੀ ਸਰਕਾਰ ਨੇ ਕਦੀ ਕਿਸੇ ਨੂੰ ਮੌਕਾ ਦਿੱਤਾ ਗੱਲ ਕਰਨ ਦਾ? ਅੱਜ ਆ ਬੀਬੀ ਜਿਹੜੇ ਨੌਜਵਾਨ ਸਾਥੀਆਂ ਨੇ, ਭਾਵੇਂ ਐਸਸੀ ਬੀਸੀ ਵਿੰਗ ਹੈ, ਭਾਵੇਂ ਕਿਸਾਨ ਵਾਲੇ ਲੋਕ ਨੇ, ਸਾਰੇ ਲੋਕ ਖੁੱਲੀਆਂ ਗੱਲਾਂ ਆਪਣੀਆਂ ਕਰਦੇ ਨੇ। ਇਹੀ ਤਾਂ ਫਰਕ ਹੈ। ਉਹ ਤਾਂ ਏਸੀ ਕਮਰੇ 'ਚੋਂ ਸਰਕਾਰ ਚੱਲਦੀ ਸੀਗੀ। ਅੱਜ ਮੇਰਾ ਮੁੱਖ ਮੰਤਰੀ ਸੜਕਾਂ ਤੇ ਘੁੰਮਦਾ, ਪਿੰਡਾਂ 'ਚ ਜਾਂਦਾ। ਭਾਂਖਰਪੁਰ ਪਿੰਡ 'ਚੋਂ ਜਿਹੜੀ ਆਪਕੀ ਸਰਕਾਰ ਆਪਕੇ ਦਰਬਾਰ ਜਿਹੜੀ ਸਕੀਮ ਲਾਂਚ ਕੀਤੀ ਸੀ, ਸਾਰੇ ਪੰਜਾਬ 'ਚ ਅੱਜ ਦੇ ਬਹੁਤ ਵਧੀਆ ਰਿਜ਼ਲਟ ਨਿਕਲੇ। ਮੇਰੇ ਹਲਕੇ 'ਚ ਹੀ ਪੰਜਾਹ ਤੋਂ ਉੱਪਰ ਕੈਂਪ ਲੱਗ ਚੁੱਕੇ ਆ। ਅੱਜ ਕਾਂਗਰਸੀ, ਅਕਾਲੀ, ਬੀਜੇਪੀ ਕੋਈ ਵੀ ਆ ਜੇ, ਬੀਐਸਪੀ ਚਾਹੇ ਕਾਮਰੇਡ ਕੋਈ ਆ ਜੇ, ਖੁੱਲੀ ਦੁਕਾਨ, ਖੁੱਲੇ ਟੇਬਲ ਲਾ ਕੇ, ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਨੇ ਇਹ ਆਦੇਸ਼ ਕੀਤੇ ਆ ਪੰਜਾਬ ਦੇ ਅਫਸਰਾਂ ਨੂੰ ਕਿ ਜਾ ਕੇ ਆਮ ਲੋਕਾਂ ਦੇ ਘਰੇ ਜਾ ਕੇ, ਉਹਨਾਂ ਦੇ ਪਿੰਡਾਂ 'ਚ ਜਾ ਕੇ, ਉਹਨਾਂ ਦੇ ਵਾਰਡਾਂ 'ਚ ਜਾ ਕੇ ਲੋਕਾਂ ਨੂੰ ਫੈਸਿਲਿਟੀਜ਼ ਦਿਓ।
ਪਿੰਡਾਂ ਤੋਂ ਵੀ ਜਿਹੜੀਆਂ ਸੜਕਾਂ ਅ, ਸ਼ਹਿਰ ਦੇ ਵਿੱਚ ਮਾੜੀਆਂ ਨੇ, ਇਸ ਦਾ ਕਸੂਰਵਾਰ ਕੌਣ ਹੈ? ਕਿਉਂਕਿ ਹੁਣ ਤਾਂ ਤੁਹਾਡੀ ਸਰਕਾਰ ਆ ਗਈ ਹੈ, ਤੇ ਕਦੋਂ ਤੱਕ ਇਹ ਕੰਮ ਕਦੋਂ ਨੇਪਰੇ ਚੜਨਗੇ?
ਸਰਕਾਰ ਸਾਡੀ ਹੈ, ਪਰ ਚੋਰ ਕੁੱਤੀ ਰਲੇ ਹੋਏ ਆ। ਇਹ ਕਾਂਗਰਸ ਅਕਾਲੀ ਵਾਲੇ ਸਾਰੇ ਇਕੱਠੇ ਹੋ ਕੇ ਕਮੇਟੀ 'ਚ ਇਹ ਆਮ ਪਬਲਿਕ ਨੂੰ ਹਰਾਸ ਕਰਦੇ ਨੇ। ਸ਼ਾਮਲਾਟਾਂ ਤੱਕ ਤਾਂ ਖਾ ਕੇ ਵੇਚ ਕੇ ਅੱਜ ਇਹਨਾਂ ਨੂੰ ਇਹ ਪਤਾ ਕਿ ਜੇ ਅਸੀਂ ਮਾੜਾ ਮੋਟਾ ਤਿਕੜਮਬਾਜੀ ਨਾ ਕੀਤੀ ਤਾਂ ਕੱਲ ਨੂੰ ਪਰਦਾ ਫਾਸ਼ ਹੋਊਗਾ, ਨੰਗੇ ਕਰਨਗੇ, ਨੰਗੇ ਕਰਕੇ ਸਾਡਾ ਜਲੂਸ ਕੱਢਣਗੇ। ਕਿਤੇ ਬਹੁਤ ਵੱਡੀ ਉਮੀਦ ਲੈ ਕੇ ਬੈਠੇ ਨੇ ਪੰਜਾਬ ਦੇ ਸਿਰ ਤੋਂ ਮੁੱਖ ਮੰਤਰੀ ਸਾਹਿਬ ਤੋਂ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਲੋਕਾਂ ਤੇ ਖਰੇ ਉਮੀਦਾਂ ਤੇ ਖਰੇ ਉਤਰਨਗੇ ਔਰ ਕਿਸਾਨਾਂ ਨਾਲ ਇਹ ਜਿਹੜਾ ਬੀਜੇਪੀ ਸਰਕਾਰ ਅਤਿਆਚਾਰ ਕਰ ਰਹੀ ਹੈ, ਇਹਨੂੰ ਆਉਣ ਵਾਲੇ ਟਾਈਮ 'ਚ ਸਾਰੇ ਭਾਰਤ ਦੇਸ਼ 'ਚ ਇਹਦਾ ਖਮਿਆਜਾ ਭੁਗਤਣਾ ਪਏਗਾ।
ਤੁਹਾਡੀ ਸੋਝੀ ਦੇ ਵਿੱਚ ਕੋਈ ਪ੍ਰੋਟੈਸਟ ਹੋਇਆ ਕਿ ਇਸ ਤਰ੍ਹਾਂ ਹੰਝੂ ਗੈਸ ਦੇ ਗੋਲੇ ਕੀਤੇ ਗੇਰੇ ਗਏ ਨੇ ਡਰੋਨਾਂ ਰਾਹੀਂ ਤੇ ਦੋ ਸੌ ਤਿੰਨ ਸੌ ਤੋਂ ਵੱਧ ਕਿਸਾਨ ਜਿਹੜਾ ਫੱਟੜ ਹੋ ਗਿਆ, ਕਈਆਂ ਦੀ ਅੱਖਾਂ ਤੱਕ ਚਲੇ ਗਈਆਂ?
ਲਾਹਨਤ ਹੈ ਬੀਜੇਪੀ ਸਰਕਾਰ ਨੂੰ ਔਰ ਇਹਨਾਂ ਦੇ ਜਿਹੜੇ ਮਖੌਟੇ ਪਾ ਕੇ ਮੂਹਰੇ ਤੁਰੇ ਫਿਰਦੇ ਲੋਕ ਨੇ। ਮੈਂ ਕਹਿੰਦਾ ਇਹਨਾਂ ਨੇ ਤਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਬਣਾ ਕੇ ਰੱਖ ਦਿੱਤਾ। ਸਾਡੇ ਦੇਸ਼ ਦੀ ਆਰਮੀ, ਸਾਡੇ ਦੇਸ਼ ਦੀ ਪੁਲਿਸ ਪੰਜਾਬ ਤੇ ਹਰਿਆਣੇ ਦੇ ਜਿਹੜੇ ਲੋਕ ਨੇ, ਜਵਾਨਾਂ ਨੂੰ ਆਪਸ ਚ ਲੜਾ ਕੇ ਸਾਡੇ ਆਪਸ ਜਿਹੜੇ ਫਰਕ ਪਾਉਣਾ ਚਾਹੁੰਦੀ ਹੈ ਬੀਜੇਪੀ ਸਰਕਾਰ। ਖੱਟਰ ਸਾਹਿਬ, ਗੱਲ ਸੁਣੋ ਕਿ ਪੰਜਾਬ ਤੇ ਹਰਿਆਣਾ ਵੱਡੇ ਛੋਟੇ ਭਰਾ ਨੇ। ਤੁਹਾਡੀ ਰਾਜਨੀਤੀ ਕਰਕੇ, ਤੁਹਾਡੀਆਂ ਕੋਝੀਆਂ ਚਾਲਾਂ ਕਰਕੇ ਪੰਜਾਬ ਤੇ ਹਰਿਆਣੇ ਦੇ ਲੋਕਾਂ 'ਚ ਦਿਲਾਂ 'ਚ ਫਰਕ ਨਹੀਂ ਪਏਗਾ।
ਸੀਐਮ ਭਗਵੰਤ ਮਾਨ ਡੇਰਾਬੱਸੀ ਦੇ ਵਿੱਚ ਆਉਂਦੇ ਨੇ ਤੇ ਆਪ ਦੀ ਸਰਕਾਰ ਆਪ ਦੇ ਦੁਆਰ ਅ, ਸਕੀਮ ਦੀ ਸ਼ੁਰੂਆਤ ਕਰਦੇ ਨੇ, ਜੋ ਕਿ ਪੰਜਾਬ ਭਰ ਦੇ ਵਿੱਚ ਇਸ ਸਮੇਂ ਪੂਰੀ ਜ਼ੋਰਾਂ ਤੇ ਚੱਲ ਰਹੀ ਹੈ। ਇਸ ਸਮੇਂ ਸਾਡੇ ਨਾਲ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਜਿਸ ਤਰ੍ਹਾਂ ਦਾ ਬਦਲਾਵ ਲੋਕ ਚਾਹੁੰਦੇ ਸੀ, ਕਿ ਉਸ ਤਰ੍ਹਾਂ ਦਾ ਬਦਲਾਅ ਬਦਲਾਵ ਹੈ ਜਿਹੜਾ ਉਹ ਲੋਕਾਂ ਨੂੰ ਮਿਲਿਆ?
ਆ ਬਦਲਾਵ ਹੈ ਨਾ। ਅੱਜ ਤੋਂ ਪਹਿਲਾਂ ਕਿਹੜੀ ਸਰਕਾਰ ਨੇ ਕਦੀ ਕਿਸੇ ਨੂੰ ਮੌਕਾ ਦਿੱਤਾ ਗੱਲ ਕਰਨ ਦਾ? ਅੱਜ ਆ ਬੀਬੀ ਜਿਹੜੇ ਨੌਜਵਾਨ ਸਾਥੀਆਂ ਨੇ, ਭਾਵੇਂ ਐਸਸੀ ਬੀਸੀ ਵਿੰਗ ਹੈ, ਭਾਵੇਂ ਕਿਸਾਨ ਵਾਲੇ ਲੋਕ ਨੇ, ਸਾਰੇ ਲੋਕ ਖੁੱਲੀਆਂ ਗੱਲਾਂ ਆਪਣੀਆਂ ਕਰਦੇ ਨੇ। ਇਹੀ ਤਾਂ ਫਰਕ ਹੈ। ਉਹ ਤਾਂ ਏਸੀ ਕਮਰੇ 'ਚੋਂ ਸਰਕਾਰ ਚੱਲਦੀ ਸੀਗੀ। ਅੱਜ ਮੇਰਾ ਮੁੱਖ ਮੰਤਰੀ ਸੜਕਾਂ ਤੇ ਘੁੰਮਦਾ, ਪਿੰਡਾਂ 'ਚ ਜਾਂਦਾ। ਭਾਂਖਰਪੁਰ ਪਿੰਡ 'ਚੋਂ ਜਿਹੜੀ ਆਪਕੀ ਸਰਕਾਰ ਆਪਕੇ ਦਰਬਾਰ ਜਿਹੜੀ ਸਕੀਮ ਲਾਂਚ ਕੀਤੀ ਸੀ, ਸਾਰੇ ਪੰਜਾਬ 'ਚ ਅੱਜ ਦੇ ਬਹੁਤ ਵਧੀਆ ਰਿਜ਼ਲਟ ਨਿਕਲੇ। ਮੇਰੇ ਹਲਕੇ 'ਚ ਹੀ ਪੰਜਾਹ ਤੋਂ ਉੱਪਰ ਕੈਂਪ ਲੱਗ ਚੁੱਕੇ ਆ ਔਰ ਸਾਰੇ ਅੱਜ ਇਹ ਨਹੀਂ ਹੈਗਾ ਕਿ ਅਕਾਲੀਆਂ ਦੀ ਸਰਕਾਰ ਦਾ ਕਾਂਗਰਸ ਦੇ ਕੰਮ ਨਹੀਂ ਆਉਣੇ, ਕਾਂਗਰਸ ਦੀ ਤਾਂ ਅਕਾਲੀਆਂ ਦੇ ਨਹੀਂ। ਅੱਜ ਕਾਂਗਰਸੀ, ਅਕਾਲੀ, ਬੀਜੇਪੀ ਕੋਈ ਵੀ ਆ ਜੇ, ਬੀਐਸਪੀ ਚਾਹੇ ਕਾਮਰੇਡ ਕੋਈ ਆ ਜੇ, ਖੁੱਲੀ ਦੁਕਾਨ, ਖੁੱਲੇ ਟੇਬਲ ਲਾ ਕੇ, ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਨੇ ਇਹ ਆਦੇਸ਼ ਕੀਤੇ ਆ ਪੰਜਾਬ ਦੇ ਅਫਸਰਾਂ ਨੂੰ ਕਿ ਜਾ ਕੇ ਆਮ ਲੋਕਾਂ ਦੇ ਘਰੇ ਜਾ ਕੇ, ਉਹਨਾਂ ਦੇ ਪਿੰਡਾਂ 'ਚ ਜਾ ਕੇ, ਉਹਨਾਂ ਦੇ ਵਾਰਡਾਂ 'ਚ ਜਾ ਕੇ ਲੋਕਾਂ ਨੂੰ ਫੈਸਿਲਿਟੀਜ਼ ਦਿਓ।
ਜ਼ੀਰਕਪੁਰ ਦੀ ਅਮੀਰ ਕਮੇਟੀ ਜ਼ੀਰਕਪੁਰ ਦੀ ਕਮੇਟੀ ਪੰਜਾਬ ਦੀਆਂ ਅਮੀਰ ਕਮੇਟੀਆਂ ਚੋਂ ਇੱਕ ਗਿਣੀ ਜਾਂਦੀ ਹੈ। ਕਰੋੜਾਂ ਰੁਪਇਆ ਇਸ ਦੇ ਕੋਲ ਫੰਡ ਪਿਆ, ਪਰ ਸ਼ਹਿਰ ਦੇ ਜਿਸ ਤਰ੍ਹਾਂ ਦੇ ਹਲ ਹਾਲਾਤ ਮਾੜੇ ਨੇ, ਪਿੰਡਾਂ ਤੋਂ ਵੀ ਜਿਹੜੀਆਂ ਸੜਕਾਂ ਸ਼ਹਿਰ ਦੇ ਵਿੱਚ ਮਾੜੀਆਂ ਨੇ, ਇਸ ਦਾ ਕਸੂਰਵਾਰ ਕੌਣ ਹੈ? ਕਿਉਂਕਿ ਹੁਣ ਤਾਂ ਤੁਹਾਡੀ ਸਰਕਾਰ ਆ ਗਈ ਹੈ ਤੇ ਕਦੋਂ ਤੱਕ ਇਹ ਕੰਮ ਕਦੋਂ ਨਿਪੜੇ ਚੜਨਗੇ?
ਸਰਕਾਰ ਸਾਡੀ ਹੈ, ਪਰ ਚੋਰ ਕੁੱਤੀ ਰਲੇ ਹੋਏ ਆ। ਇਹ ਕਾਂਗਰਸ ਅਕਾਲੀ ਵਾਲੇ ਸਾਰੇ ਇਕੱਠੇ ਹੋ ਕੇ ਕਮੇਟੀ 'ਚ ਇਹ ਆਮ ਪਬਲਿਕ ਨੂੰ ਹਰਾਸ ਕਰਦੇ ਨੇ। ਇਹ ਕਹਿੰਦੇ ਨੇ ਕਿ ਸਰਕਾਰ ਦੀ ਬਦਨਾਮੀ ਹੋਊਗੀ, ਪਰ ਜਨਤਾ ਪੜ੍ਹੀ ਲਿਖੀ ਹੈ। ਪੰਜਾਬ ਦੇ ਲੋਕ, ਡੇਰਾਬੱਸੀ ਹਲਕੇ ਦੇ ਜ਼ੀਰਕਪੁਰ ਕਮੇਟੀ ਦੇ ਲੋਕ, ਖਾਸ ਕਰ ਨਗਲਾ ਪਿੰਡ ਜਿੱਥੇ ਅੱਜ ਮੈਂ ਬੈਠਾ, ਇਹ ਲੋਕ ਭਲੀ ਭਾਂਤੀ ਜਾਣਦੇ ਕਿ ਸ਼ਾਮਲਾਟਾਂ ਤੱਕ ਤਾਂ ਖਾ ਕੇ ਵੇਚ ਕੇ ਅੱਜ ਇਹਨਾਂ ਨੂੰ ਇਹ ਪਤਾ ਕਿ ਜੇ ਅਸੀਂ ਮਾੜਾ ਮੋਟਾ ਤਿਕੜਮਬਾਜੀ ਨਾ ਕੀਤੀ ਤਾਂ ਕੱਲ ਨੂੰ ਪਰਦਾ ਫਾਸ਼ ਹੋਊਗਾ, ਨੰਗੇ ਕਰਨਗੇ, ਨੰਗੇ ਕਰਕੇ ਸਾਡਾ ਜਲੂਸ ਕੱਢਣਗੇ।
ਡੀਪੀਐਸ ਰੋਡ ਹੈ ਇੱਕ, ਬੜੇ ਖਸਤਾ ਹਾਲਾਤ ਨੇ ਉਸ ਰੋਡ ਦੇ, ਤਿੰਨ ਤੋਂ ਚਾਰ ਸਾਲ ਹੋ ਗਏ ਨੇ। ਲੋਕ ਕਹਿੰਦੇ ਲੱਖਾਂ ਰੁਪਇਆ ਅਸੀਂ ਲਾ ਕੇ ਫਲੈਟਾਂ ਤੇ ਲਏ ਸੀ, ਪਰ ਹੁਣ ਅਸੀਂ ਰਿਸ਼ਤੇਦਾਰਾਂ ਨੂੰ ਵੀ ਸੱਦਦੇ ਹਾਂ, ਬੜੀ ਸ਼ਰਮ ਆਉਂਦੀ ਆ। ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਤੁਸੀਂ ਇਲਾਕੇ ਦੇ ਵਿੱਚ ਲਾਉਂਦੇ ਰਹਿ ਰਹੇ ਹੋ, ਲੱਖਾਂ ਰੁਪਇਆ ਲਾਇਆ ਹੋਇਆ ਤੁਹਾਡਾ ਜ਼ੀਰੋ ਹੋ ਗਿਆ।
ਛੋਟੇ ਵੀਰੇ, ਉਹਨਾਂ ਨੂੰ ਕਦੀ ਇਹ ਵੀ ਕਿਹਾ ਕਰੋ ਜਿਹੜੇ ਇੰਨੇ ਸਾਲ ਪਹਿਲਾਂ ਐਮਐਲਏ ਰਹੇ ਨੇ, ਪ੍ਰਧਾਨ ਰਹੇ ਨੇ, ਕਦੀ ਉਹਨਾਂ ਨੂੰ ਵੀ ਜਾ ਕੇ ਪੁੱਛੋ। ਮੈਂ ਤਾਂ ਤੁਹਾਡੇ ਸਾਹਮਣੇ ਜਦੋਂ ਪੱਟ ਕੇ ਪਾਈਪਲਾਈਨ ਪੈਣ ਲੱਗੀ ਹੈ, ਉਦੋਂ ਵੀ ਪਾਈਪ ਦੁਬਾਰਾ ਪੱਟ ਕੇ ਕਢਾ ਕੇ ਪਾਏ ਵੀ I S I ਮਾਰਕਾ ਪਾਓ ਤਾਂ ਕਿ ਲੋਕਾਂ, ਦੇਖੋ ਜਿਸ ਆਦਮੀ ਨੇ ਜ਼ਿੰਦਗੀ ਦੀ ਸਾਰੀ ਮਿਹਨਤ ਦੀ ਕਮਾਈ ਨਾਲ ਘਰ ਪਾ ਲਿਆ, ਅੱਜ ਉਹਨੂੰ ਕਹਿ ਦੇਣਾ ਜੀ ਕਲੋਨੀ ਗੈਰ ਕਾਨੂੰਨੀ ਆ ਜੀ। ਠੀਕ ਹੈ, ਬਿਲਡਰ ਆਏ, ਕੁਝ ਵੱਡੇ ਡਕੈਤ ਲੋਕ ਵੀ ਆਏ ਜਿਹੜੇ ਸੌਦਾ ਵੇਚ ਕੇ ਚਲੇ ਗਏ, ਲੇਕਿਨ ਮਿਊਨਿਸਪਲ ਕਮੇਟੀ ਦੀ, ਮਾਨ ਸਰਕਾਰ ਦੀ ਇਹ ਕੋਈ ਮਨਸ਼ਾ ਨਹੀਂ ਕਿ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਾ ਸਾਹਮਣਾ ਕਰਨਾ ਪਏ ਔਰ ਨਾ ਲੋਕਾਂ ਨੂੰ ਉਹਨਾਂ ਦੇ ਹੱਕ ਨਾ ਮਿਲਣ, ਲੋਕਾਂ ਨੂੰ ਉਹਨਾਂ ਦੇ ਹੱਕ ਮਿਲਣਗੇ।
ਜਦੋਂ ਦੀ ਸਰਕਾਰ ਆਈ ਹੈ, ਰਜਿਸਟਰੀਆਂ ਤੇ ਰੋਕ ਲੱਗੀ ਹੋਈ ਸੀ। ਭਗਵੰਤ ਮਾਨ ਵੱਡਾ ਇੱਕ ਰਾਹਤ ਭਰਾ ਫੈਸਲਾ ਦੇ ਕੇ ਜਾਂਦੇ ਨੇ ਕਿ ਐਨਓਸੀਜ਼ ਤੋਂ ਬਿਨਾਂ ਹੁਣ ਰਜਿਸਟਰੀਆਂ ਹੋਣਗੀ। ਫਿਲਹਾਲ ਉਹ ਅਮਲੀ ਜਾਮਾ ਜਿਹੜਾ ਉਸ ਚੀਜ਼ ਨੂੰ ਅਪਣਾਇਆ ਨਹੀਂ ਗਿਆ, ਹਾਲੇ ਤੱਕ ਰਜਿਸਟਰੀਆਂ ਜਿਹੜੀ ਸ਼ੁਰੂ ਨਹੀਂ ਹੋਈਆਂ।
ਛੋਟੇ ਵੀਰ, ਇਹ ਕੋਈ ਰਿਮੋਟ ਤਾਂ ਹੈ ਨਹੀਂ ਕਿ ਸੀਐਮ ਸਾਹਿਬ ਨੇ ਅਨਾਉਂਸ ਕਰਤਾ ਉਸੇ ਟਾਈਮ ਲਾਗੂ ਹੋ ਗਿਆ। ਕਈ ਚੀਜ਼ਾਂ ਸਰਕਾਰੀ ਪ੍ਰੋਸੈਸ ਚੋਂ, ਵਿਧਾਨ ਸਭਾ ਦੇ ਸੈਸ਼ਨ 'ਚ, ਕੈਬਨਿਟ ਦੀ ਮੀਟਿੰਗਾਂ 'ਚ ਪਾਸ ਹੋਣੀਆਂ ਹੁੰਦੀਆਂ, ਉਹਨਾਂ ਨੂੰ ਟਾਈਮ ਤਾਂ ਲੱਗਦਾ। ਸੀਐਮ ਸਾਹਿਬ ਨੇ ਟਵੀਟ ਕੀਤਾ ਔਰ ਖਾਸ ਕਰ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਡੇਰਾਬੱਸੀ ਹਲਕੇ ਦੇ ਭੰਖਰਪੁਰ ਪਿੰਡ ਚੋਂ ਇਹ ਅਨਾਉਂਸਮੈਂਟ ਕੀਤੀ ਗਈ ਸੀਗੀ, ਐਨਓਸੀ ਦੇ ਦਾਇਰੇ ਤੋਂ ਬਾਹਰ ਸਾਰੇ ਹੁਣ ਕਲੀਅਰ ਕਰਕੇ ਆਮ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਗਈ।
ਕਿਸਾਨਾਂ ਦਾ ਲਗਾਤਾਰ ਸੰਘਰਸ਼ ਜਾਰੀ ਹੈ, ਆਮ ਆਦਮੀ ਪਾਰਟੀ ਦਾ ਤੇ ਉਸ ਦੇ ਵਿਧਾਇਕਾਂ ਦਾ ਕੀ ਸਟੈਂਡ ਹੈ ਇਸ ਤੇ?
ਦੇਖੋ ਛੋਟੇ ਵੀਰ, ਕਿਸਾਨ ਪੰਜਾਬ ਦਾ ਜਿਹੜਾ ਅੱਜ ਬੜੇ ਵੱਡੇ ਸੰਕਟ 'ਚ ਹੈ ਔਰ ਦੇਖੋ ਪੰਜਾਬ ਦੀ ਸਰਕਾਰ ਬਣਨ ਤੋਂ ਬਾਅਦ ਮਜ਼ਦੂਰ, ਕਰਮਚਾਰੀ, ਟਰਾਂਸਪੋਰਟਰ, ਵਪਾਰੀ, ਕਿਸਾਨ ਕਿਤੇ ਬਹੁਤ ਵੱਡੀ ਉਮੀਦ ਲੈ ਕੇ ਬੈਠੇ ਨੇ ਪੰਜਾਬ ਦੇ ਸਿਰ ਤੋਂ, ਮੁੱਖ ਮੰਤਰੀ ਸਾਹਿਬ ਤੋਂ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਲੋਕਾਂ ਤੇ ਖਰੇ ਉਮੀਦਾਂ ਤੇ ਖਰੇ ਉਤਰਨਗੇ ਔਰ ਕਿਸਾਨਾਂ ਨਾਲ ਇਹ ਜਿਹੜਾ ਬੀਜੇਪੀ ਸਰਕਾਰ ਅਤਿਆਚਾਰ ਕਰ ਰਹੀ ਹੈ, ਇਹਨੂੰ ਆਉਣ ਵਾਲੇ ਟਾਈਮ 'ਚ ਸਾਰੇ ਭਾਰਤ ਦੇਸ਼ 'ਚ ਇਹਦਾ ਖਮਿਆਜਾ ਭੁਗਤਣਾ ਪਏਗਾ।
ਕਦੇ ਇਸ ਤਰ੍ਹਾਂ ਦਾ ਤੁਹਾਡੀ ਸੋਝੀ ਦੇ ਵਿੱਚ ਕੋਈ ਪ੍ਰੋਟੈਸਟ ਹੋਇਆ ਕਿ ਇਸ ਤਰ੍ਹਾਂ ਹੰਝੂ ਗੈਸ ਦੇ ਗੋਲੇ ਕੀਤੇ ਗੇਰੇ ਗਏ ਨੇ ਡਰੋਨਾਂ ਰਾਹੀਂ ਤੇ ਦੋ ਸੌ ਤਿੰਨ ਸੌ ਤੋਂ ਵੱਧ ਕਿਸਾਨ ਜਿਹੜਾ ਫੱਟੜ ਹੋ ਗਿਆ, ਕਈਆਂ ਦੀ ਅੱਖਾਂ ਤੱਕ ਚਲੇ ਗਈਆਂ?
ਲਾਹਣਤ ਹੈ ਬੀਜੇਪੀ ਸਰਕਾਰ ਨੂੰ ਔਰ ਇਹਨਾਂ ਦੇ ਜਿਹੜੇ ਮਖੌਟੇ ਪਾ ਕੇ ਮੂਹਰੇ ਤੁਰੇ ਫਿਰਦੇ ਲੋਕ ਨੇ। ਮੈਂ ਕਹਿੰਦਾ ਇਹਨਾਂ ਨੇ ਤਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਬਣਾ ਕੇ ਰੱਖ ਦਿੱਤਾ। ਮੇਰੇ ਹਲਕੇ 'ਚ ਝਰਮੜੀ ਹੈ, ਜਿੱਥੇ ਬਾਰਡਰ ਹੈਗਾ, ਉਸ ਬਾਰਡਰ ਤੇ ਪੋਜੀਸ਼ਨ ਕੀ ਹੈ? ਐ ਕੀਤਾ ਪਿਆ ਜਿਵੇਂ ਪਾਕਿਸਤਾਨ ਦੀਆਂ ਕੰਡੇ ਵਾਲੀਆਂ ਤਾਰਾਂ ਲੱਗੀਆਂ ਹੁੰਦੀਆਂ ਨੇ। ਸਾਡੇ ਦੇਸ਼ ਦੀ ਆਰਮੀ, ਸਾਡੇ ਦੇਸ਼ ਦੀ ਪੁਲਿਸ ਪੰਜਾਬ ਤੇ ਹਰਿਆਣੇ ਦੇ ਜਿਹੜੇ ਲੋਕ ਨੇ, ਜਵਾਨਾਂ ਨੂੰ ਆਪਸ 'ਚ ਲੜਾ ਕੇ ਸਾਡੇ ਆਪਸ ਜਿਹੜੇ ਫਰਕ ਪਾਉਣਾ ਚਾਹੁੰਦੀ ਹੈ ਬੀਜੇਪੀ ਸਰਕਾਰ। ਮੈਂ ਇਹਨਾਂ ਦੇ ਕਾਰਕੁਨਾਂ ਨੂੰ ਔਰ ਖਾਸ ਕਰ ਖੱਟਰ ਸਾਹਿਬ ਨੂੰ ਇਹ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਨਾ ਚਾਹੁੰਦਾ, ਖੱਟਰ ਸਾਹਿਬ ਗੱਲ ਸੁਣੋ ਕਿ ਪੰਜਾਬ ਤੇ ਹਰਿਆਣਾ ਵੱਡੇ ਛੋਟੇ ਭਰਾ ਨੇ। ਤੁਹਾਡੀ ਰਾਜਨੀਤੀ ਕਰਕੇ, ਤੁਹਾਡੀਆਂ ਕੋਝੀਆਂ ਚਾਲਾਂ ਕਰਕੇ ਪੰਜਾਬ ਤੇ ਹਰਿਆਣੇ ਦੇ ਲੋਕਾਂ 'ਚ ਦਿਲਾਂ 'ਚ ਫਰਕ ਨਹੀਂ ਪਏਗਾ।
ਤਾਂ ਬਿਲਕੁਲ ਜੀ, ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਮੌਜੂਦ ਸੀਗੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸੰਵਿਧਾਨਿਕ ਹੱਕ ਹੈ ਲੋਕਾਂ ਦਾ ਸ਼ਾਂਤ ਪ੍ਰਿਯ ਪ੍ਰੋਟੈਸਟ ਕਰਨਾ, ਪਰ ਲੇਕਿਨ ਜਿਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ, ਉਹ ਬੜਾ ਹੀ ਨਿੰਦਨੀय ਹੈ। ਤੇ ਇਸ ਦੇ ਨਾਲ ਨਾਲ ਕੈਂਪ ਦੀ ਵੀ ਜਿਹੜੀ ਗੱਲਬਾਤ ਕੀਤੀ ਹੈ, ਲਗਾਤਾਰ ਹਲਕੇ ਦੇ ਵਿੱਚ ਕੈਂਪਾਂ ਦਾ ਦੌਰ ਜਾਰੀ ਹੈ ਤੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਸੁਣੀਆਂ ਜਾ ਰਹੀਆਂ ਨੇ। ਸੋ ਕੈਮਰਾ ਪਰਸਨ ਜਤਿੰਦਰ ਲੱਕੀ ਦੇ ਨਾਲ ਮੈਂ ਦੇਵ ਸ਼ਰਮਾ, Akhandlok, ਜ਼ੀਰਕਪੁਰ।